ਇੱਕ ਆਈਟੀ ਐਕਟ ਦੇ ਅਧੀਨ ਉਹਨਾਂ ਦੇ ਪਰਚਾ ਪਾਏ ਗਿਆ ਕਿਉਂਕਿ ਉਹ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਦੇ ਜਿਹੜੇ ਗਲਤ ਨੀਤੀਆਂ ਨੇ ਉਹਦੇ ਪ੍ਰਤੀ ਆਪਣੀ ਆਵਾਜ਼ ਬੁਲੰਦ ਕਰ ਰਹੇ ਸੀ ਤੇ ਸਾਰਾ ਸਭ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ ਤੁਸੀਂ ਬੜੀ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਸਾ ਮੇਰੇ ਦਾਸ ਦੇ ਹੱਕ ਦੇ ਵਿੱਚ ਜਿੰਨੇ ਝੂਠੇ ਪਰਚੇ ਸਰਕਾਰ ਨੇ ਪਾਏ ਸੀਗੇ ਇਕੱਠੇ ਹੋ ਕੇ ਜਿਹੜਾ ਇਹ ਜਿਹੜਾ ਹਕੂਮਤ ਜੋ ਗਲਤ ਫੈਸਲੇ ਲੈ ਰਹੀ ਹੈ ਉਹਨਾਂ ਦੇ ਆਪਾਂ ਆਵਾਜ਼ ਵਿਰੁੱਧ ਆਵਾਜ਼ ਬੁਲੰਦ ਕਰੀਏ ਈਮਾਨਦਾਰ ਕਟੜ ਇਮਾਨਦਾਰ ਕੇਸਰੀਵਾਲ ਅੰਦਰ ਸਿਰਦਾ ਪਰ ਇੱਚੇ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਅੱਖਾਂ ਦੇ ਸਾਹਮਣੇ ਨਾ ਰੱਬ ਘਸੁੰਨ ਮਾਰਦਾ ਨਾ ਰੱਬ ਲੱਤ ਮਾਰਦਾ ਜੋ ਰੱਬ ਮਾਰਦਾ ਤਾਂ ਮੱਤ ਮਾਰਦਾ ਇਹ ਅਕਸਰ ਹੀ ਗੱਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਰਾ ਕਰਦੇ ਸੀਗੇ ਅੱਜ ਪਰ ਉਹਨਾਂ ਦੀ ਮੱਤ ਮਾਰੀ ਗਈ ਮੈਂ ਗੱਲ ਕਰਨੀਆਂ ਮਾਲਮਿੰਦਰ ਮਾਲੀ ਬਾਰੇ ਜੋ ਕਿ ਤੁਹਾਨੂੰ ਪਤਾ ਹੀ ਆ ਬੱਕ ਬੱਕ ਮੁੱਦਿਆਂ ਦੇ ਪੰਜਾਬ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਨੇਗੇ ਵੇਜੇਕ ਸਾਡੇ ਉਹਨਾਂ ਨਾਲ ਜਿਹੜੇ ਵਿਚਾਰਕ ਮਤ ਭੇਦਨੇ ਉਹ ਘੱਟ ਮਿਲਦੇ ਨੇਗੇ ਪਰ ਜੋ ਵੀ ਬੰਦਾ ਗੱਲ ਪੰਜਾਬ ਦੀ ਕਰਦਾ ਤਾਂ ਸਾਨੂੰ ਹੱਕ ਮੰਨਦਾ ਜਦੋਂ ਸਰਕਾਰਾਂ ਧੱਕਾ ਕਰਦੀਆਂ ਨੇ ਜਦੋਂ ਗਲਤ ਪਰਚੇ ਪਾਉਂਦੀਆਂ ਨੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਦਾ ਇੱਕ ਆਈਟੀ ਐਕਟ ਦੇ ਅਧੀਨ ਉਹਨਾਂ ਤੇ ਪਰਚਾ ਪਾਇਆ ਗਿਆ ਕਿਉਂਕਿ ਉਹ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਦੇ ਜਿਹੜੇ ਗਲਤ ਨੀਤੀਆਂ ਨੇ ਉਹਦੇ ਪ੍ਰਤੀ ਆਪਣੀ ਆਵਾਜ਼ ਬੁਲੰਦ ਕਰ ਰਹੇ ਸੀ ਬੇਸਾਕ ਉਹ ਲਿਖ ਕੇ ਬੇਸਾਕ ਵਕ-ਵਕ ਚੈਨਲਾਂ ਤੇ ਉਹ ਆਵਾਜ਼ ਜਿਹੜੀ 18 ਸਿੱਕੀ ਜੀ ਨੇ ਸਰਕਾਰ ਦੀਆਂ ਗਲਤ ਨੀਤੀਆਂ ਨਹੀਂ ਇਸ ਕਰਕੇ ਇਹ ਗੱਲ ਤੁਹਾਨੂੰ ਪਤਾ ਸਰਕਾਰ ਨੂੰ ਹਾਜਮ ਨਹੀਂ ਹੋਈ ਤਾਂ ਇੱਕ ਕਹਾਣੀ ਜੀ ਬਣਾ ਕੇ ਤੁਹਾਨੂੰ ਪਤਾ ਜਿਵੇਂ ਮੇਰੇ ਤੇ ਕਹਾਣੀ ਬਣਾਈ ਗਈ ਝੂਠੇ ਪਰਚਾ ਮੇਰੇ ਸਾਡੇ ਦੇ ਪਾ ਆ ਗਿਆ ਸੀਗਾ ਇਸ ਤਰ੍ਹਾਂ ਜਿਹੜੇ ਝੂਠੇ ਪਰਚੇ ਕਹਾਣੀ ਜੀ ਬਣਾ ਕੇ ਉਹਨਾਂ ਦੇ ਪਾ ਕੇ ਪਰਚਾ ਉਹਨੂੰ ਰੈਸਟ ਪਾ ਲਈ ਮਹਾਲੀ ਸੀਆਈ ਵੱਲੋਂ ਤੇ ਸਾਰਾ ਸਭ ਦਾ ਫਰਜ ਬਣਦਾ ਕਿ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ ਤੁਸੀਂ ਬੜੀ ਲੋਕਾਂ ਨੇ ਆਵਾਜ਼ ਬੁਲੰਦ ਕਰੀ ਸੀ ਸਾ ਮੇਰੇ ਦਾਸ ਦੇ ਹੱਕ ਦੇ ਵਿੱਚ ਜਿੰਨੇ ਝੂਠੇ ਪਰਚੇ ਸਰਕਾਰ ਨੇ ਪਾਏ ਸੀਗੇ ਬੇਸ਼ੱਕ ਤੁਸੀਂ ਬਾਹਰ ਕਢਾ ਕੇ ਲੈ ਕੇ ਆਂਦਾ ਸੀਗਾ ਅੱਜ ਹੱਕ ਮੰਨਦੇ ਕੋਈ ਵੀ ਬੰਦਾ ਪੰਜਾਬ ਦੀ ਗੱਲ ਕਰਦਾ ਤਾਂ ਉਹਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ ਪਰ ਜਦੋਂ ਹਕੂਮਤ ਜਦੋਂ ਕੁਰਸੀਆਂ ਨਸਾ ਹੁੰਦਾ ਤਾਂ ਉਹਨੂੰ ਭੁੱਲ ਜਾਂਦੇ ਨੇ ਅਕਸਰ ਹੀ ਹਕੂਮਤ ਹਕੂਮਤ ਕਰਨ ਵਾਲੇ ਲੋਕ ਕਿ ਦੇਖੋ ਜੀ ਜਿੰਨਾ ਮਰਜੀ ਜ਼ੁਲਮ ਕਰੀ ਜਾਓ ਪਰ ਇਹ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ ਯੋਧਿਆਂ ਦੀ ਧਰਤੀ ਹੈ ਜਿੰਨਾ ਇੱਥੇ ਕੋਈ ਬੰਦਾ ਲੋਕਾਂ ਦੇ ਉੱਪਰ ਜ਼ੁਲਮ ਕਰਦਾ ਤਾਂ ਲੋਕ ਦੂਣ ਸਮਾਏ ਹੋ ਕੇ ਨਿਕਲਦੇ ਨੇਗੇ ਕਿਸੇ ਨੂੰ ਜਾਂ ਤਾਂ ਇਹ ਜਦੋਂ ਵੀ ਕੋਈ ਗੱਲ ਬੰਦਾ ਪੰਜਾਬ ਦੀ ਕਰਦਾ ਜਾਂਦਾ ਐਨਐਸਏ ਵਰਗੇ ਪਰਚੇ ਪਾ ਕੇ ਉਹਨੂੰ ਡਿਬਰੂ ਗੜ੍ਹਦੇ ਜਿਲ੍ਹੇ ਛੱਡ ਦਿੰਦੇ ਨੇ ਜਾਂ ਫਿਰ ਮਰਵਾ ਦਿੰਦੇ ਨੇਗੇ ਇਹ ਜਾਂ ਕੁਝ ਜਿਹੜਾ ਪੰਜਾਬ ਦੇ ਵਿੱਚ ਧੱਕਾ ਹੋ ਰਿਹਾ ਤੇ ਪਰ ਇਹ ਧੱਕਾ ਵਾਲਾ ਲੰਮਾ ਸਮਾਂ ਨਹੀਂ ਚੱਲਦਾ ਹੁੰਦਾ ਸੱਚ ਆਵੇਂ ਸੱਚ ਹੀ ਰਹਿੰਦਾ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਨੇ ਸਦਾ ਨਹੀਂ ਚੜਾਈਆਂ ਰਹਿੰਦੀਆਂ ਇਸ ਕਰਕੇ ਸਦਾ ਹੀ ਨਹੀਂ ਮੁੱਖ ਮੰਤਰੀ ਰਹਿਣਾ ਤੇ ਪਰ ਆਓ ਆਪਾਂ ਇਕੱਠੇ ਹੋ ਕੇ ਜਿਹੜਾ ਇਹ ਜਿਹੜਾ ਹਕੂਮਤ ਜੋ ਗਲਤ ਫੈਸਲੇ ਲੈ ਰਹੀ ਹੈ ਇਹਨਾਂ ਦੇ ਆਪਾਂ ਆਵਾਜ਼ ਬੁਰਤ ਆਵਾਜ਼ ਬੁਲੰਦ ਕਰੀਏ ਇਹ ਸਭ ਦਾ ਫਰਜ਼ ਮੰਨਦਾ ਕਿੰਨਾ ਕੁ ਧਮ ਕਿੰਨਾ ਕਰੋ ਜਿਲਾ ਸੱਟ ਲਓ ਕਿੰਨਾ ਕ ਨੂੰ ਮਰਵਾ ਲੋਗੇ ਬੜਾ ਲੰਮਾ ਸਮਾਂ ਚੱਲਣ ਵਾਲੀਆਂ ਕਹਾਣੀਆਂ ਨੇ ਹੈਗੀਆਂ ਆਓ ਮਾਲਵਿੰਦਰ ਮਾਲੀ ਜੀ ਦੇ ਆਪਾਂ ਹੱਕ 'ਚ ਬਾਜ ਬੁਲੰਦ ਕਰੀਏ ਜਿੱਥੇ ਵੀ ਕਿਤੇ ਗੱਲ ਆਉਣ ਵਾਲੇ ਦਿਨਾਂ 'ਚ ਫੈਸਲਾ ਹੁੰਦਾ ਨੇ ਆਪਾਂ ਬਾਦ ਛੱਡ ਕੇ ਆਪਾਂ ਉਹਦਾ ਸਮਰਥਨ ਕਰਦੇ ਆ ਸਾਰੇ ਜਿੰਨੇ ਵੀ ਬੁੱਧੀਜੀਵੀ ਸਾਥੋਂ ਅਜੇ ਤਾਂ ਇੱਕ ਅਣਜਾਣ ਦੇ ਨੌਜਵਾਨ ਜਿੰਨੇ ਵੀ ਕੋਈ ਲੋਕ ਨੇ ਸਾਰਿਆਂ ਨੂੰ ਹੱਥ ਬੰਨਦਾ ਕਿ ਮਾਲਵਿੰਦਰ ਦੀ ਮਾਲੀ ਦੀ ਆਪਾਂ ਹੱਕ ਦੇ ਵਿੱਚ ਬਾਜ ਬੁਲੰਦ ਕਰੀਏ ਇਸ ਤਰ੍ਹਾਂ ਦੇ ਝੂਠੇ ਪਰਚੇ ਪੈਣੇ ਇਸ ਤਰ੍ਹਾਂ ਦੇ ਜਿਹੜਾ ਝੂਠਿਆ ਧਰਾਵਾ ਲੱਗਣੀਆਂ ਇਹ ਬੰਦ ਹੋਣ ਪੰਜਾਬ ਦੇ ਵਿੱਚ ਇੱਕ ਪਾਸੇ ਆਪਾਂ ਗੱਲ ਕਰਦੇ ਆਂ ਦੇਖੋ ਜੀ ਸਾਡਾ ਬੜਾ ਹੀ ਆਪਣਾ ਇੱਕ ਇਮਾਨਦਾਰ ਕੱਟੜ ਇਮਾਨਦਾਰ ਕੇਸਰੀਵਾਲ ਅੰਦਰ ਸਿਰਦਾ ਪਰ ਇੱਥੇ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਅੱਖਾਂ ਦੇ ਸਾਹਮਣੇ ਕਿੰਨੇ ਝੂਠੇ ਪਰਚੇ ਪਾ ਕੇ ਆ ਜੇਲ੍ਹਾਂ ਦੇ ਵਿੱਚ ਗਏ ਨੇ ਇਸ ਜਿਹੜਾ ਹੋਰੇ ੱੱੱਕੇ ਸਾਈ ਦੇ ਵਿਰੁੱਧ ਆਪਾਂ ਆਵਾਜ਼ ਬੁਲੰਦ ਕਰੀਏ ਇੱਥੇ ਤੁਹਾਡੇ ਕੋਲੇ ਪੰਜਾਬ ਦੇ ਵਿਸੱਤਾ ਉੱਥੇ ਮੋਦੀ ਸਾਰਾ ਕੁਝ ਕਰ ਰਿਹਾ ਹੈ ਇਹ ਸਾਰਾ ਕੁਝ ਤੁਹਾਨੂੰ ਪਤਾ ਹੀ ਜਾਵੇ ਕੁਝ ਹੋ ਰਿਹਾ ਆਪਾਂ ਇਕੱਠੇ ਹੋ ਕੇ ਮਾਲ ਮੇਦਰ ਮਾਰੇ ਜਾ ਕੇ ਆਵਾਜ਼ ਬੁਲੰਦ ਕਰੀਏ ਧੰਨਵਾਦ